ਰੋਟਰੀ ਕਲੱਬ ਆਫ ਬੰਗਾ ਗਰੀਨ ਤੇ ਉਸ ਦੇ ਅਹੁਦੇਦਾਰ, ਅੱਜ ਦੇ ਚੀਫ ਗੈਸਟ ਸਰਦਾਰ ਸੀਸਾ ਸਿੰਘ ਜੀ ਲੇਹਲ ਮਹਿਰਮਪੁਰ ਤੋਂ, ਜਿਹੜੇ ਨੇ ਐਕਸ ਮੇਅਰ ਰਹੇ ਨੇ ਬੈਡਫੋਰਡ ਯੂਕੇ ਦੇ ਵਿੱਚ, ਸੋ ਬਹੁਤ ਵੱਡੇ ਅਹੁਦੇ ਤੇ ਰਹੇ ਨੇ। ਅੱਜ ਉਸ ਸਮਾਗਮ ਦੇ ਚੀਫ ਗੈਸਟ ਨੇ ਤੇ ਉਹਨਾਂ ਦੇ ਨਾਲ ਸਰਦਾਰ ਦਿਲਬਾਗ ਸਿੰਘ ਜੀ ਬਾਗੀ, ਨਰਿੰਦਰ ਮਾਹੀ ਜੀ, ATC News, Punjabi ਜਾਗਰਣ ਤੋਂ, ਤੇ ਉਹਨਾਂ ਦੇ ਨਾਲ ਹੀ ਮਹਿੰਦਰ ਸਿੰਘ ਗਰਚਾ ਜੀ ਸਲਮ ਕਲਾਂ ਤੋਂ, ਜਿਹੜੇ ਕਿ ਯੂਕੇ ਤੋਂ ਆਏ ਨੇ, ਸ਼ਮਿੰਦਰ ਸਿੰਘ ਜੀ ਗਰਚਾ ਵਾਈਸ ਪ੍ਰੈਜ਼ੀਡੈਂਟ ਨੇ ਰੋਟਰੀ ਕਲੱਬ, ਸਰਬਜੀਤ ਸਿੰਘ ਜੀ ਬੇਦੀ ਰੋਟੇਰੀਅਨ ਨੇ, ਗੁਰਬਖਸ਼ ਰਾਮ ਜੀ ਐਸਡੀਓ ਪੰਜਾਬ ਰਾਜ ਬਿਜਲੀ ਬੋਰਡ ਤੋਂ, ਭਵੇਸ਼ ਕੁਮਾਰ ਜੀ, ਦਵਿੰਦਰ ਕੁਮਾਰ ਜੀ, ਮਨਜਿੰਦਰ ਸਿੰਘ ਜੀ, ਇਸੇ ਨਗਰ ਤੋਂ ਮੈਂਬਰ ਪੰਚਾਇਤ ਸਾਡੇ ਸਤਿਕਾਰਯੋਗ ਵੀਰ ਸਤਨਾਮ ਸਿੰਘ ਜੀ, ਉਹਨਾਂ ਦੇ ਨਾਲ ਮਨਜੀਤ ਸਿੰਘ ਜੀ ਤੇ ਹੋਰ ਸਾਡੇ ਸਤਿਕਾਰਯੋਗ ਸਾਥੀ ਪ੍ਰਿੰਸੀਪਲ ਰਜਨੀਸ਼ ਕੁਮਾਰ ਜੀ, ਸਮੂਹ ਸਟਾਫ ਇਸ ਸਕੂਲ ਦਾ ਤੇ ਬਹੁਤ ਹੀ ਪਿਆਰੇ ਬੱਚਿਓ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਜਦ ਇਲੈਕਟ੍ਰੋਨਿਕ ਮੀਡੀਆ ਦਾ ਯੁੱਗ ਹੈ, ਇਸ ਸਮੇਂ ਦੇ ਵਿੱਚ ਸਾਨੂੰ ਲੋੜ ਹੈ ਕਿ ਅਸੀਂ ਅਪਡੇਟ ਹੋਈਏ, ਕਿਉਂਕਿ ਪੁਰਾਣੇ ਸਮੇਂ 'ਚ ਮੀਡੀਆ ਇੰਨਾ ਨਹੀਂ ਸੀ ਹੁੰਦਾ ਤੇ ਅੱਜ ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਆਪਾਂ ਹਰ ਇੱਕ ਚੀਜ਼ ਦੇਖ ਸਕਦੇ ਹਾਂ, ਹਰ ਇੱਕ ਨੌਲੇਜ ਪ੍ਰਾਪਤ ਕਰ ਸਕਦੇ ਹਾਂ। ਜਿੱਥੇ ਪੁਰਾਣੇ ਸਮੇਂ ਤੁਹਾਨੂੰ ਸਿਰਫ ਅਧਿਆਪਕ ਪੜ੍ਹਾਉਂਦੇ ਸੀ, ਸਿੱਧਾ ਰੂਪ ਵਿੱਚ ਪੜ੍ਹਾਉਂਦੇ ਸੀ, ਅੱਜ ਆਪਾਂ ਇਲੈਕਟ੍ਰੋਨਿਕ ਯੁੱਗ ਦੇ ਵਿੱਚ ਆ ਕੇ ਕਿਸ ਤਰ੍ਹਾਂ ਆਪਾਂ ਕੰਪਿਊਟਰ ਯੁੱਗ ਦੇ ਵਿੱਚ ਪਹੁੰਚ ਕੇ ਆਪਾਂ ਕੰਪਿਊਟਰ ਰਾਹੀਂ ਸਿੱਖਿਆ ਪ੍ਰਾਪਤ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਸਾਡੀ ਬਹੁਤ ਹੀ ਸੰਸਥਾ, ਜੋ ਨਾਮਵਰ ਸੰਸਥਾ ਹੈ, ਵਰਲਡ ਲੈਵਲ ਤੇ ਕੰਮ ਕਰ ਰਹੀ ਹੈ, ਰੋਟਰੀ ਕਲੱਬ ਆਫ ਬੰਗਾ ਗਰੀਨ, ਜਿਨ੍ਹਾਂ ਦੇ ਸਹਿਯੋਗ ਸਦਕਾ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦਿਲਬਾਗ ਸਿੰਘ ਜੀ ਬਾਗੀ, ਜਿਨ੍ਹਾਂ ਦੇ ਉੱਦਮ ਸਦਕਾ ਉਹਨਾਂ ਨੇ ਇਸ ਸਕੂਲ ਵਿੱਚ ਬਹੁਤ ਸਮੇਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਇਸ ਸਕੂਲ ਦੇ ਵਿੱਚ ਬੱਚਿਆਂ ਦੀ ਸਿੱਖਿਆ ਲਈ ਇੱਕ ਅਜਿਹਾ ਪ੍ਰੋਜੈਕਟਰ ਲਾਇਆ ਜਾਵੇਗਾ ਜਿਹੜਾ ਕਿ ਬੱਚਿਆਂ ਲਈ ਬਹੁਤ ਲਾਹੇਵੰਦ ਹੈ, ਕਿਉਂਕਿ ਅੱਜ ਬੇਸ਼ੱਕ ਸਰਕਾਰ ਆਪਣੇ ਪੱਧਰ ਤੇ ਯਤਨ ਕਰ ਰਹੀ ਹੈ, ਸਰਕਾਰ ਵੀ ਬਹੁਤ ਉਪਰਾਲੇ ਕਰ ਰਹੀ ਹੈ, ਪਰ ਉਸ ਦੇ ਨਾਲ ਨਾਲ ਜਿੱਥੇ ਇਹ ਸਮਾਜ ਸੇਵੀ ਸੰਸਥਾਵਾਂ ਅੰਤਰਰਾਸ਼ਟਰੀ ਪੱਧਰ ਤੇ ਕੰਮ ਕਰ ਰਹੀਆਂ ਨੇ, ਇਹ ਸਤਿਕਾਰਯੋਗ ਪੂਰੀ ਸਮਰਪਣ ਭਾਵਨਾ ਦੇ ਨਾਲ ਜੁੜੇ ਹੋਏ ਨੇ। ਸੋ ਇਸੇ ਚੀਜ਼ ਦਾ ਸਿੱਟਾ ਆ ਕਿ ਦਿਲਬਾਗ ਸਿੰਘ ਬਾਗੀ ਜੀ ਜਿਹੜੇ ਇਸੇ ਨਗਰ ਦੇ ਨੇ, ਇਸੇ ਪਿੰਡ ਵਿੱਚ ਜੰਮੇ ਪਲੇ ਨੇ, ਇਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਨੇ, ਇਹਨਾਂ ਸਕੂਲਾਂ ਤੋਂ ਸਿੱਖਿਆ ਪ੍ਰਾਪਤ ਕੀਤੀ ਹੈ। ਸੋ ਅੱਜ ਉਹਨਾਂ ਦਾ ਇਸ ਪਿੰਡ ਦੇ ਨਾਲ ਵੀ ਪਿਆਰ ਹੈ। ਹੋਰ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਅੱਜ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਜਿਹੜਾ ਉਦਘਾਟਨ ਕਰਨਾ ਉਸ ਵਿੱਚ ਪਹੁੰਚੀਆਂ ਹਨ। ਸੋ ਮੈਂ ਆਪਣੇ ਸੰਸਥਾ ਵੱਲੋਂ, ਇਸ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਸਮੂਹ ਬੱਚਿਆਂ ਵੱਲੋਂ, ਸਾਡੀ ਸੰਸਥਾ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਮੈਨੂੰ ਬੜਾ ਇਸ ਗੱਲ 'ਚ ਮਾਣ ਆ ਵੀ ਪਿੱਛੇ ਜਿਹੇ ਪਿੰਡ ਸਾਹਲ ਕਲਾਂ ਦੇ ਵਿੱਚ ਇੱਕ ਸਾਨੂੰ ਖਬਰ ਮਿਲੀ ਵੀ ਇੱਕ ਮੁੰਡਾ, ਉਹਦਾ ਮਤਲਬ ਇਹ ਆ ਵੀ ਲੇਬਰ ਦਾ ਕੰਮ ਕਰਦਾ ਸੀ, ਪੈੜ ਤੋਂ ਡਿੱਗਿਆ, ਉਹਦਾ ਐਕਸੀਡੈਂਟ ਹੋ ਗਿਆ, ਉਹ 2 ਸਾਲ ਤੋਂ ਆਪਣੇ ਮੰਜੇ ਤੇ ਪਿਆ। ਤੇ ਮੈਂ ਤੇ ਸ਼ਮਿੰਦਰ ਸਿੰਘ ਗਰਚਾ ਜੀ, ਇਹਨਾਂ ਦਾ ਪਿੰਡ ਸਾਹਲ ਕਲਾਂ ਹੀ ਆ, ਅਸੀਂ ਜਦੋਂ ਦੇਖਣ ਗਏ ਤੇ ਉਹ ਇੱਕ ਕਮਰੇ 'ਚ ਵਿਚਾਰਾ, ਤੇ ਮੈਂ ਕਿਹਾ, "ਤੁਸੀਂ ਬਾਥਰੂਮ ਟਾਇਲਟ ਕਿੱਦਾਂ ਜਾਂਦੇ?" ਕਹਿੰਦਾ, "ਜੀ ਬੈੱਡ ਤੇ ਹੀ, ਮਤਲਬ ਇਹ ਆ ਵੀ ਮਾਤਾ ਕਰਾ ਦਿੰਦੀ ਆ ਤੇ ਰੋਟੀ ਪਾਣੀ ਬਾਹਰੋਂ ਅਸੀਂ ਗੁਰਦੁਆਰੇ ਤੋਂ ਮਤਲਬ ਇਹ ਆ ਲੈ ਆਉਂਦੇ ਆ।" ਤੇ ਮੈਂ ਕਿਹਾ, "ਨਹੀਂ ਯਾਰ, ਤੇਰਾ ਆਪਰੇਸ਼ਨ ਕਰਾਉਣਾ, ਤੈਨੂੰ ਮਤਲਬ ਇਹ ਆ ਵੀ ਨਾਰਮਲ ਜ਼ਿੰਦਗੀ ਵਿੱਚ ਲਿਆਉਣਾ ਮੈਂ।" ਤੇ ਖਾਣੇ ਦੀ ਗੱਲ ਕੀਤੀ, ਮੈਂ ਕਿਹਾ, ਖਾਣਾ ਵੀ ਅੱਜ ਤੋਂ ਬਾਅਦ, ਇਹ ਮਾਤਾ ਗੁਰਦੁਆਰੇ ਸੇਵਾ ਕਰਦੀ ਸੀ, 5-4 ਘੰਟੇ ਤੇ ਉੱਥੋਂ ਖਾਣਾ ਲੈਂਦੀ ਸੀ। ਮੈਂ ਕਿਹਾ, ਖਾਣਾ ਵੀ ਅੱਜ ਤੋਂ ਬਾਅਦ ਤੇਰਾ ਸ਼ੁਰੂ ਹੋਊਗਾ। ਮੈਂ ਗੁਰੂ ਕੀ ਰਸੋਈ ਵਾਲਿਆਂ ਨੂੰ ਬੇਨਤੀ ਕੀਤੀ। ਉਸ ਤੋਂ ਬਾਅਦ ਦੋ ਟਾਈਮ ਉਹਦੇ ਮੁੰਡੇ ਨੂੰ ਤੇ ਮੁੰਡੇ ਦੀ ਮਾਂ ਨੂੰ ਖਾਣਾ ਵੀ ਆਉਣਾ ਸ਼ੁਰੂ ਹੋ ਗਿਆ। ਵੀਡੀਓ ਬਣਾਈ, ਇਹਨਾਂ ਤੱਕ ਆਵਾਜ਼ ਪਹੁੰਚੀ, ਇਹਨਾਂ ਨੇ ਸਾਨੂੰ 50,000 ਰੁਪਈਆ ਜਿਹੜਾ ਉਸੇ ਵੇਲੇ ਪਹੁੰਚਿਆ। ਇੱਕ ਵਾਰ ਤਾੜੀਆਂ ਲਾ ਦਿਓ ਮਹਿੰਦਰ ਸਿੰਘ ਗਰਚਾ ਜੀ। ਸਾਡੇ ਜਿਹੜੇ ਸਮਾਜ ਦੇ ਚੀਫ ਗੈਸਟ ਆ ਆਪਣੇ ਸੀਸਾ ਸਿੰਘ ਲਹਿਲ ਜੀ, ਇਹਨਾਂ ਦਾ ਸਾਡੇ ਨਾਲ ਐਡਾ ਕੁ ਮਤਲਬ ਨਜ਼ਦੀਕੀ ਸਾਂਝ ਆ ਕਿ ਹਰ ਇੱਕ ਸਰਗਰਮੀ ਦੇ ਵਿੱਚ ਇਹ ਭਾਗੀਦਾਰ ਨੇ। ਤੇ ਜਿੱਥੇ ਆ ਹੜ੍ਹ ਪੀੜਤਾਂ ਦੇ ਲਈ ਅਸੀਂ ਲਗਭਗ 11 ਕੁ ਲੱਖ ਰੁਪਇਆ ਇਕੱਤਰ ਕੀਤਾ। ਤੇ ਸਭ ਤੋਂ ਖੂਬਸੂਰਤੀ ਇਹ ਆ ਵੀ ਅਸੀਂ ਪੈਸਾ ਕਿਸੇ ਕੋਲ ਮੰਗਿਆ ਨਹੀਂ, ਬੇਨਤੀ ਜ਼ਰੂਰ ਕੀਤੀ ਆ ਵੀ ਅਸੀਂ ਇਹ ਮਦਦ ਕਰਨੀ ਆ। ਇਹਦੇ ਵਿੱਚ ਅਸੀਂ ਪਸ਼ੂਆਂ ਦਾ ਚਾਰਾ ਜਿਹੜਾ ਸਪਲਾਈ ਕਰ ਚੁੱਕੇ ਆ, ਗੁਣਾਚੌਰ ਦੋ ਘਰ ਰਹਿ ਗਏ ਸੀ ਉੱਥੇ, ਮਤਲਬ ਇਹ ਆ ਵੀ ਅਸੀਂ ਨਗਦ ਰਾਸ਼ੀ ਦਿੱਤੀ ਆ। ਪਿੰਡ ਹੀਓ ਦੀ ਰਿਕੁਐਸਟ ਆਈ ਓ ਆ, ਲੋਧੀਪੁਰ ਦੀ, ਹੋਰ ਕਾਫੀ ਸਰਗਰਮੀਆਂ ਹੈ। ਤੇ ਅਸੀਂ ਅਜਨਾਲੇ ਵੀ ਵਿਜ਼ਿਟ ਕੀਤਾ, ਬੇਦੀ ਸਾਹਿਬ ਬੈਠੇ ਆ, ਅਸੀਂ ਬਿਆਸ ਦਰਿਆ ਦੇ ਨਾਲ ਜਿੰਨੇ ਪਿੰਡ ਪੈਂਦੇ ਆ ਤੇ ਟਾਂਡੇ ਦੇ ਕੋਲ ਮੁਕੇਰੀਆਂ, ਗੁਰਦਾਸਪੁਰ, ਅਸੀਂ ਉੱਥੇ ਵੀ ਮਤਲਬ ਇਹ ਆ ਜਾ ਕੇ ਆਏ ਆ, ਲੋਕਾਂ ਦਾ ਹਾਲ ਚਾਲ ਪੁੱਛ ਕੇ ਆਏ ਆ। ਉੱਥੇ ਵੀ ਕੋਈ ਮਤਲਬ ਇਹ ਆ ਵੀ ਆਪਣੀ ਜਿਹੜੀ ਸਰਗਰਮੀ ਜਾਰੀ ਰੱਖਾਂਗੇ। 1998 ਦੇ ਵਿੱਚ ਜਦੋਂ ਇੰਦਰ ਕੁਮਾਰ ਗੁਜਰਾਲ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਤੇ ਇੱਥੇ ਸੂਬੇ ਦਾ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ। ਤੇ ਬਾਦਲ ਸਾਹਿਬ ਗਏ, ਸਪੋਰਟ ਵੀ ਉਹਨਾਂ ਨੇ ਕੀਤੀ ਸੀ ਵੀ ਜੀ ਮੈਨੂੰ ਮਤਲਬ ਇਹ ਆ ਵੀ 1 ਅਰਬ ਰੁਪਈਆ ਚਾਹੀਦਾ ਵੀ ਸੂਬਾ ਸਾਡਾ ਬਹੁਤ ਪਿਛੜਿਆ ਆ, ਉਹਦਾ ਵਿਕਾਸ ਕਰਨਾ। ਗੁਜਰਾਲ ਸਾਹਿਬ ਨੇ ਦੋ ਸ਼ਬਦ ਉੱਥੇ ਬੋਲੇ, ਕਹਿੰਦੇ, "ਬਾਦਲ ਸਾਹਿਬ, ਤੁਸੀਂ ਅਰਬ ਦੀ ਗੱਲ ਕਰਦੇ, ਮੈਂ 1.5 ਅਰਬ ਵੀ ਦੇਣ ਨੂੰ ਤਿਆਰ ਹਾਂ, ਪਰ ਇੱਕ ਗੱਲ ਦਾ ਖਿਆਲ ਰੱਖਿਓ ਵੀ ਅੱਜ ਸਾਇੰਸ ਤੇ ਟੈਕਨੋਲੋਜੀ ਦਾ ਯੁੱਗ ਆ। ਹੁਣ ਤਲਵਾਰਾਂ ਤੇ ਬੰਦੂਕਾਂ ਦੀ ਲੜਾਈ ਜਿਹੜੀ ਆ, ਉਹ ਬਹੁਤ ਪਿੱਛੇ ਰਹਿ ਗਈ ਆ। ਵੀ ਸਾਇੰਸ ਤੇ ਟੈਕਨੋਲੋਜੀ ਦੇ ਯੁੱਗ ਵਿੱਚ ਤੁਸੀਂ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾ ਦਿਓ। ਜਿਹੜਾ ਸਾਡਾ ਸੂਬਾ ਕਿਸੇ ਟਾਈਮ ਨੰਬਰ 1 ਤੇ ਹੁੰਦਾ ਸੀ, ਜਿਹੜਾ ਪਿਛੜ ਕੇ ਇਹ 13ਵੇਂ ਚ, ਮਤਲਬ 12ਵੇਂ ਸਥਾਨ ਤੇ ਰਹਿ ਗਿਆ, ਉਹਨੂੰ ਤੁਸੀਂ ਨੰਬਰ 1 ਬਣਾਉਣ ਦੇ ਲਈ ਯਤਨ ਕਰੋ ਤੇ ਪੈਸੇ ਦੀ ਕੋਈ ਘਾਟ ਨਹੀਂ। ਤੇ ਉਹ ਜਿਹੜੀ ਸੋਚ ਹੈ ਸਾਡੀ ਰੋਟਰੀ ਇੰਟਰਨੈਸ਼ਨਲ ਨੇ ਬਣਾਈ ਆ ਵੀ ਜਿਹੜੇ ਆ ਵੀ ਅੱਜ ਜਿਹੜੇ ਬੱਚੇ ਹੈਗੇ ਆ, ਜਿਹੜੇ ਵੀਕ ਸੈਕਸ਼ਨ ਸੁਸਾਇਟੀ ਚ ਹੈਗੇ ਆ, ਉਹ ਗੌਰਮੈਂਟ ਸਕੂਲਾਂ 'ਚ ਪੜ੍ਹਦੇ ਆ। ਅਮੀਰ ਬੰਦਾ ਤਾਂ ਪੜ੍ਹਾ ਲੈਂਦਾ, ਮਤਲਬ ਇਹ ਆ ਵੀ ਵੱਡੇ ਤੋਂ ਵੱਡੇ ਪ੍ਰਾਈਵੇਟ ਸਕੂਲ 'ਚ ਪੜ੍ਹਾ ਲੈਂਦਾ। ਵੀ ਉਹਨਾਂ ਬੱਚਿਆਂ ਨੂੰ ਵੀ ਸਮੇਂ ਦਾ ਹਾਣੀ ਬਣਾਉਣ ਦੇ ਲਈ ਅਸੀਂ ਕੁਛ ਨਾ ਕੁਛ ਜਿਹੜਾ ਆ ਉਹ ਯਤਨ ਕਰੀਏ। ਉਹਦੇ ਲਈ ਇਹ ਸਾਨੂੰ ਗਲੋਬਲ ਗ੍ਰਾਂਟ ਜਿਹੜੀ ਆ ਆਈ ਆ, ਜਿਹਦੇ ਵਿੱਚ ਸਾਡਾ ਜਿਹੜਾ ਡਿਸਟ੍ਰਿਕਟ ਆ, ਰੋਟਰੀ ਡਿਸਟ੍ਰਿਕਟ 3070, ਉਹਦੇ ਵਿੱਚ ਤਿੰਨ ਸਟੇਟ ਅਸੀਂ ਆਉਂਦੇ ਆ। ਤਿੰਨਾਂ ਸਟੇਟਾਂ ਦੇ ਵਿੱਚ ਅੱਧੇ ਤੋਂ ਵੱਧ ਪੰਜਾਬ ਆ। ਗੱਲ ਖੰਨਾ ਤੇ ਰੋਪੜ ਤੋਂ ਸ਼ੁਰੂ ਹੋ ਕੇ ਤਾਂ ਅੰਮ੍ਰਿਤਸਰ ਵੱਲ ਨੂੰ ਮਤਲਬ ਇਹ ਸਾਰਾ ਪੰਜਾਬ ਸਾਡਾ ਆ ਜਾਂਦਾ। J&K total ਆ ਉਸ ਡਿਸਟ੍ਰਿਕਟ ਦੇ ਵਿੱਚ ਤੇ ਅੱਧੇ ਤੋਂ ਵੱਧ ਹਿਮਾਚਲ ਵੀ ਆ। ਤੇ ਉਹਨਾਂ ਦੇ ਵਿੱਚ ਇਹ 60 ਸਕੂਲ ਜਿਹੜੇ ਆ, ਉਹਨਾਂ ਨੇ ਮਤਲਬ ਜਾਣੀ ਕਲੱਬ ਚੂਜ਼ ਕੀਤੇ, ਜਿਹਦੇ ਵਿੱਚ ਸਾਡੇ ਰੋਟਰੀ ਕਲੱਬ ਬੰਗਾ ਗਰੀਨ ਨੂੰ ਉਹਨੇ ਮਤਲਬ ਸਾਡੀਆਂ ਜਿਹੜੀਆਂ ਸਰਗਰਮੀਆਂ ਨੂੰ ਦੇਖ ਕੇ ਆਧਾਰ ਬਣਾਇਆ ਤੇ ਉਹਨਾਂ ਨੇ ਸਾਨੂੰ ਮਤਲਬ ਇਹ ਕਿਹਾ ਵੀ ਤੁਸੀਂ ਦੇਖ ਲਓ ਜਿਹੜਾ ਸਕੂਲ ਤੁਹਾਨੂੰ ਚੰਗਾ ਲੱਗਦਾ ਵੀ ਉੱਥੇ ਇਹ ਜਿਹੜਾ ਸਿਸਟਮ ਜਿਹੜਾ ਅਸੀਂ ਲਗਾਉਣ ਦੇ ਲਈ ਤੁਹਾਨੂੰ ਜਿੰਨੇ ਵੀ ਇਕਵਿਪਮੈਂਟ ਆ ਉਹ ਪ੍ਰੋਵਾਈਡ ਕਰਦੇ ਹਾਂ। ਤੇ ਉਹ ਅੱਜ ਮੁਬਾਰਕ ਘੜੀ ਆਈ ਆ ਤੇ ਅਸੀਂ ਜਿਹੜਾ ਮਤਲਬ ਇਹ ਆ ਵੀ ਇੱਥੇ ਇੰਸਟਾਲ ਕੀਤਾ। ਮੈਂ ਬੜਾ ਇਸ ਗੱਲ ਨੂੰ ਖੁਸ਼ਕਿਸਮਤ ਸਮਝਦਾ ਵੀ ਸਾਡੇ ਰੋਟਰੀ ਕਲੱਬ ਦਾ ਇਹ ਦਿੱਤਾ ਹੋਇਆ ਜਿਹੜਾ ਇਹ ਈ ਲਰਨਿੰਗ ਪ੍ਰੋਜੈਕਟ ਆ, ਉਹਦੇ ਤੋਂ ਬੱਚੇ ਸਿੱਖੂਗੇ ਕੁਝ, ਮਤਲਬ ਸਮੇਂ ਦੇ ਹਾਣੀ ਬਣ ਕੇ ਕੋਈ ਵੱਡੀਆਂ ਪੋਸਟਾਂ ਤੇ ਜਾਊਗੇ, ਕੋਈ ਡਾਕਟਰ ਇੰਜੀਨੀਅਰ ਬਣਨਗੇ, ਕੋਈ ਹੋਰ ਉੱਚ ਕੋਟੀ ਦੇ ਮਤਲਬ ਅਹੁਦਿਆਂ ਤੇ ਜਾਣਗੇ, ਜਿਹਦੇ ਨਾਲ ਇਸ ਸਕੂਲ ਦਾ ਵੀ ਨਾਮ ਉੱਚਾ ਹੋਏਗਾ ਤੇ ਇਸ ਇਲਾਕੇ ਦਾ ਤੇ ਤੁਸੀਂ ਆਪਣੇ ਮਾਂ-ਬਾਪ ਦਾ ਵੀ ਨਾਮ ਉੱਚਾ ਕਰੋਗੇ।
ਸਤਿਕਾਰਯੋਗ ਰੋਟਰੀ ਕਲੱਬ ਬੰਗਾ ਦੇ ਸਮੂਹ ਮੈਂਬਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਸਾਰਾ ਸਟਾਫ, ਪਿਆਰੇ ਬੱਚਿਓ, ਮੇਰੇ ਸਾਥੀ ਪੰਚਾਇਤ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਸਾਡੇ ਬੱਚਿਆਂ ਦੀ ਤਰੱਕੀ ਵਾਸਤੇ ਜੋ ਰੋਟਰੀ ਕਲੱਬ ਨੇ ਕਦਮ ਉਠਾਏ ਹਨ, ਉਹ ਸ਼ਲਾਘਾਯੋਗ ਹਨ। ਪਰ ਬੱਚਿਓ, ਜਿੱਥੇ ਇੰਨੀ ਹਿੰਮਤ ਕਰਕੇ ਸਾਰੇ ਕਾਰਜਾਂ ਵਿੱਚ ਵਿਚਰਦੇ ਆ, ਜਿਸ ਤਰ੍ਹਾਂ ਸਰਦਾਰ ਦਿਲਬਾਗ ਸਿੰਘ ਬਾਗੀ ਸਾਹਿਬ ਜੀ ਨੇ ਦੱਸਿਆ ਕਿ ਸਾਡਾ ਮਿਸ਼ਨ ਹੈ ਕਿ ਕਿਸੇ ਵੀ ਅਹੁਦੇ ਤੱਕ ਪ੍ਰਾਪਤੀ ਕਰਨ ਵਾਸਤੇ ਬੱਚੇ ਨੂੰ ਜੀਵਨ ਵਿੱਚ ਮੁਸ਼ਕਲ ਆਵੇ, ਅਸੀਂ ਹਰ ਮੁਸ਼ਕਲ ਦਾ ਹੱਲ ਕਰਦੇ ਹਾਂ। ਬੜੇ ਤੁਹਾਡੇ ਭਾਗ ਚੰਗੇ ਆ ਕਿ ਅੱਜ ਇਸ ਮੰਚ ਤੋਂ ਤੁਹਾਨੂੰ ਇਹ ਸੁਨੇਹਾ ਮਿਲਿਆ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਇਸ ਸੁਨੇਹੇ ਦੇ ਉੱਤੇ ਪਹਿਰਾ ਦਿਓ। ਜੇ ਤੁਹਾਡੇ ਵਿੱਚੋਂ ਇੱਕ ਦੋ ਬੱਚੇ ਵੀ ਉਸ ਪ੍ਰਾਪਤੀ, ਉਸ ਅਹੁਦਿਆਂ ਤੱਕ ਪਹੁੰਚ ਜਾਣ, ਤਾਂ ਇਹਨਾਂ ਦੇ ਕੀਤੇ ਮਿਸ਼ਨ ਕਾਮਯਾਬੀ ਦੇ ਨਿਸ਼ਾਨੇ ਚੁੰਮਣਗੇ।
ਪ੍ਰਧਾਨ ਅਤੇ ਸਾਡੇ ਸਮੂਹ ਰੋਟਰੀ ਕਲੱਬ ਸਕੂਲ ਦੇ ਪ੍ਰਿੰਸੀਪਲ ਸਾਹਿਬ ਤੇ ਸਕੂਲ ਦਾ ਟੀਚਿੰਗ ਸਟਾਫ ਅਤੇ ਪਿਆਰੇ ਪਿਆਰੇ ਬੱਚਿਓ, ਮੈਂ ਜਦੋਂ ਬਾਗੀ ਸਾਹਿਬ ਬੋਲਦੇ ਸੀ, ਮੈਂ ਕਈ ਗੱਲਾਂ ਮੇਰੇ ਜ਼ਿਹਨ ਵਿੱਚ ਆਉਂਦੀਆਂ ਸੀਗੀਆਂ, ਜਿਹੜੀਆਂ ਦੋ ਚਾਰ ਤੁਹਾਡੇ ਨਾਲ ਕਰਨੀਆਂ, ਉਹ ਮੈਂ ਜ਼ਰੂਰੀ ਸਮਝਦਾ। ਬਾਕੀ ਬਾਗੀ ਸਾਹਿਬ ਜੀ ਨੇ ਤੇ ਸੈਕਟਰੀ ਸਾਹਿਬ ਨੇ ਤੁਹਾਨੂੰ ਕਾਫੀ ਵਿਆਖਿਆ ਇਹਨਾਂ ਦੀ ਕਰ ਦਿੱਤੀ ਆ। ਬੱਚਿਓ, ਜਿਸ ਤਰ੍ਹਾਂ ਕਹਿੰਦੇ ਆ ਵੀ ਅਹੁਦੇ ਵੱਡੇ ਨਹੀਂ ਹੁੰਦੇ, ਕਿਰਦਾਰ ਵੱਡੇ ਹੁੰਦੇ ਆ। ਹੁਣ ਇਹ ਤੋਂ ਕੀ ਮਤਲਬ ਆ ਕਿ ਇੱਕ ਬੰਦਾ ਪਿੰਡ ਦਾ ਕੋਈ ਸਰਪੰਚ ਹੋ ਸਕਦਾ, ਉਹ ਅਹੁਦਾ ਆ। ਮੇਰੇ ਵਰਗਾ ਕੋਈ ਬੰਦਾ ਕੋਈ ਆਫੀਸਰ ਹੋ ਸਕਦਾ, ਇੱਕ ਅਹੁਦਾ ਆ। ਇੱਕ ਪਿੰਡ ਦਾ ਕੋਈ ਹੋਰ ਕਿਸੇ ਨੂੰ ਕੋਈ ਆਪਾਂ ਨੂੰ ਪਰਮਾਤਮਾ ਨੇ ਉਹਨੂੰ ਬਖਸ਼ਿਸ਼ ਕੀਤੀ ਆ, ਉਹਨੂੰ ਅਹੁਦਾ ਮਿਲਿਆ ਆ, ਪਰ ਉਹਦਾ ਕਿਰਦਾਰ ਉਦੋਂ ਵੱਡਾ ਆ ਜਦੋਂ ਉਹ ਆਪਣਾ ਕੰਮ ਲੋਕਾਂ ਦੇ ਲਈ ਕਰਦਾ, ਆਪਣਾ ਨਿਰਸਵਾਰਥ ਹੋ ਕੇ ਕਿਸੇ ਦੀ ਭਲਾਈ ਲਈ ਕੰਮ ਕਰਦਾ, ਉਹਨੂੰ ਕਿਰਦਾਰ ਕਿਹਾ ਜਾਂਦਾ। ਉਹ ਕੋਈ ਵੀ ਕਰ ਸਕਦਾ, ਉਹ ਜ਼ਰੂਰੀ ਨਹੀਂ ਕਿ ਅਹੁਦੇਦਾਰ ਹੀ ਕਰ ਸਕਦਾ। ਅਹੁਦੇਦਾਰ ਬੰਦਾ ਸਿਰਫ ਆਪਣੀ ਸੀਮਾਵਾਂ ਵਿੱਚ ਰਹਿ ਕੇ ਹੀ ਕੰਮ ਕਰ ਸਕਦਾ। ਜਿਹੜਾ ਕਿਰਦਾਰ ਹੁੰਦਾ ਆ, ਕਿਰਦਾਰ ਇਸ ਤੋਂ ਬਹੁਤ ਵੱਡਾ ਹੁੰਦਾ, ਉਹ ਕੁਝ ਵੀ ਕੰਮ ਕਰ ਸਕਦਾ। ਇਸ ਕੜੀ ਦੇ ਵਿੱਚ ਸਾਡੇ ਦਿਲਬਾਗ ਸਿੰਘ ਜੀ ਬਾਗੀ ਆਉਂਦੇ ਨੇ, ਉਹ ਸਾਨੂੰ ਇੱਕ, ਉਹ ਆਪ ਇੰਜਣ ਦੀ ਤਰ੍ਹਾਂ ਸਾਨੂੰ ਬਾਕੀ ਸਾਰੇ ਜਿੱਦਾਂ ਉਹਦੇ ਪਿੱਛੇ ਰੇਲ ਗੱਡੀ ਡੱਬੇ ਹੁੰਦੇ, ਸਾਨੂੰ ਖਿੱਚ ਕੇ ਸਾਰੇ ਲੈ ਕੇ ਆਉਂਦੇ ਨੇ। ਕੋਈ ਕਿਸੇ ਪਾਸੇ ਬਿਜ਼ੀ ਆ, ਕੋਈ ਕਿਸੇ ਪਾਸੇ ਬਿਜ਼ੀ ਆ। ਮੈਂ ਵੀ ਆਉਂਦਾ ਆਉਂਦਾ 10 ਕੁ ਮਿੰਟ ਲੇਟ ਹੋ ਗਿਆ, ਕਿਉਂਕਿ ਅਸੀਂ ਮਤਲਬ ਕਿਸੇ ਕੰਮ 'ਚ ਬੱਝੇ ਹੋਏ ਹਾਂ, ਡਿਊਟੀ ਕਰਦੇ।
ਸੁਣਦਾ ਜੀ ਸਾਰਿਆਂ ਨੂੰ? ਅੱਛਾ, ਸ਼ੁਰੂ ਕਰਨਾ ਚਾਹੁੰਦਾ ਮੈਂ ਓਪਨਿੰਗ ਰਿਮਾਰਕਸ ਵਾ ਜੀ ਸਿਰਫ। ਫਿਊਚਰ ਪੰਜਾਬ ਦਾ ਕੌਣ ਆ ਜੀ? ਤੁਸੀਂ ਆ ਸਾਰੇ ਫਿਊਚਰ। ਪੰਜਾਬ ਦਾ ਫਿਊਚਰ ਤੁਸੀਂ ਆ, ਤੁਹਾਡੇ ਹੱਥਾਂ 'ਚ ਆ। ਤੇ ਰੀਡਿੰਗ, ਪੜ੍ਹਨੇ ਤੋਂ ਬਿਨਾਂ ਨਹੀਂ ਰਹਿਣਾ। ਕਦੇ ਐਜੂਕੇਸ਼ਨ ਮੁੱਕਦੀ ਨਹੀਂ। ਐਜੂਕੇਸ਼ਨ ਦੇ ਵਿੱਚ ਸਟਰਾਈਵ ਕਰਨਾ ਚਾਹੀਦਾ ਐਕਸਲੈਂਸ ਲਈ। ਆਪਣਾ ਪਰਸਨਲ ਸਟੈਂਡਰਡ ਬਣਾਉਣਾ ਪਊਗਾ। ਇਹ ਨਹੀਂ ਕਿ ਉਹਨਾਂ ਦੇ ਮੁੰਡੇ ਨੇ ਕਿੰਨੇ ਸਕੋਰ ਕੀਤੇ, ਉਹਨਾਂ ਦੀ ਬੇਟੀ ਨੇ ਕੀ ਸਕੋਰ ਕੀਤਾ। ਆਪਣਾ ਨਿਸ਼ਾਨਾ ਰੱਖੋ। ਮੈਂ ਸਮਝਦਾ 100% ਸਕੋਰ ਕਰਨੇ ਦੀ ਜ਼ਰੂਰੀ ਨਹੀਂ ਹੈਗੀ, ਨਿਸ਼ਾਨਾ ਵੀ ਨਹੀਂ ਰੱਖਣਾ ਚਾਹੀਦਾ 100% ਸਕੋਰ ਕਰਨਾ। ਹਾਲਾਂਕਿ ਮੈਂ ਆਪ 5 ਸਾਲ 100% ਸਕੋਰ ਕਰਦਾ ਰਿਹਾ। ਉਹ ਵਜ੍ਹਾ ਇਹ ਸੀ, ਜਿਹੜੇ ਫੀਲਡ ਦੇ ਵਿੱਚ, ਜਿਹੜੇ ਪ੍ਰੋਫੈਸ਼ਨ 'ਚ ਮੈਂ ਗਿਆ ਸੀ, ਉਹਦੇ ਹਰ 25 ਸਾਲ ਲਈ ਇਮਤਿਹਾਨ ਹੁੰਦੇ ਸੀ। ਉਹਦੇ ਵਿੱਚ ਪਾਸ ਜਾਂ ਫੇਲ, ਵਿੱਚ ਵਿਚਾਲੇ ਕੋਈ ਨਹੀਂ। ਪਾਸ ਹੋਣ ਲਈ ਰਿਕੁਆਇਰਮੈਂਟ ਸੀਗੀ 100% ਸਕੋਰ ਕਰਨਾ, ਤੇ 100% ਸਕੋਰ ਕਰੀਦਾ ਸੀਗਾ ਜੀ। ਹੋਰ ਕਿਸੇ ਵੀ ਫੀਲਡ ਵਿੱਚ 100% ਦੀ ਰਿਕੁਆਇਰਮੈਂਟ ਨਹੀਂ ਹੈਗੀ। ਇਹ ਗੈਸ ਇੰਡਸਟਰੀ ਵਿੱਚ ਸੀ, ਗੈਸ, ਬਿਜਲੀ ਤੇ ਪਾਣੀ।
ਮੈਂ ਇੱਦਾਂ ਸਮਝਦਾ ਕਿ ਜਿਹੜਾ ਬੁੱਕ ਵਰਮ ਹੋਵੇ, ਬੁੱਕਾਂ ਹੀ ਪੜ੍ਹੀ ਜਾਂਦਾ, 100% ਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰੀ ਜਾਂਦਾ, ਕਦੇ ਕਦੇ ਉਹਨਾਂ ਨੂੰ ਨੌਕਰੀ ਨਹੀਂ ਕੋਈ ਮਿਲਦੀ। ਜਿਹੜੇ ਮੂਹਰੇ ਇੰਪਲੋਇਰਸ ਵਾ, ਉਹ ਆਲ ਰਾਊਂਡਰ ਲੱਭਦੇ ਆ। ਇੰਡਸਟਰੀ ਨੇ ਤੁਹਾਨੂੰ ਜੋਬ ਦੇ ਦਿੱਤੀ, ਉਹ ਜੋਬ ਕਰਨੀ ਆ। ਜੇ ਤੁਹਾਡੀ ਨੌਲੇਜ ਬਹੁਤ ਲਿਮਿਟਿਡ ਵਾ, ਤੁਸੀਂ ਜੋਬ ਕਰ ਨਹੀਂ ਸਕਦੇ ਸਹੀ। ਪੜ੍ਹਨੇ ਲਈ ਜੀ ਮੈਂ ਸਮਝਦਾ, ਅੱਗੇ ਮੈਂ ਦੁਬਾਰਾ ਕਹਿੰਦਾ, ਮੈਂ ਆਪਣੀ ਐਕਸਪੀਰੀਅੰਸ 'ਚੋਂ ਗੱਲ ਕਰਦਾ। ਪੜ੍ਹਨੇ ਲਈ ਤਿੰਨ ਹਿੱਸੇ ਹੁੰਦੇ ਆ ਜੀ। ਸੁਣਨਾ, ਲੈਕਚਰਰ ਤੁਹਾਨੂੰ ਦੱਸ ਰਿਹਾ। ਦੂਸਰਾ ਹਿੱਸਾ ਹੈਗਾ, ਲੈਕਚਰਰ ਨੇ ਜੀ ਤੁਹਾਨੂੰ ਟੈਕਸਟ ਬੁੱਕਾਂ ਬਾਰੇ ਦੱਸ ਦਿੱਤਾ, ਚਾਹੇ ਤੁਹਾਡੇ ਕੋਲ ਹੋਣ ਖਰੀਦ ਲਵੋ, ਚਾਹੇ ਰਿਸੋਰਸ ਸੈਂਟਰ 'ਚੋਂ ਜਾ ਕੇ ਡਾਊਨਲੋਡ ਕਰ ਲਵੋ, ਚਾਹੇ ਕਿਸੇ ਤੋਂ ਉਧਾਰੀਆਂ ਲੈ ਲਵੋ। ਉਹ ਪੜ੍ਹ ਲਿਆ, ਦੋ ਹਿੱਸੇ ਹੋ ਗਏ। ਤੇ ਤੀਜਾ ਹਿੱਸਾ, ਜਿਸ ਦਿਨ ਇਮਤਿਹਾਨ ਆ, ਉਹ ਲਿਖ ਦੇਣਾ। ਉਹਦੇ ਵਿੱਚ ਵੀ ਇਮਤਿਹਾਨਾਂ 'ਚ ਬਹੁਤਾ ਹਿੱਸਾ ਤਾਂ ਮਲਟੀਪਲ ਚੋਇਸ ਕੁਐਸਚਨਸ ਹੁੰਦੇ ਆ। ਜੇ ਤੁਸੀਂ ਲੌਜਿਕ ਅਪਲਾਈ ਕਰਦੇ ਆ, ਬਹੁਤ ਛੇਤੀ ਸਹੀ ਆਨਸਰ ਤੇ ਤੁਸੀਂ ਨਿਸ਼ਾਨੀ ਲਾ ਕੱਟਦੇ ਜੀ।
ਹਾਂਜੀ, ਕੱਟੋ।
ਬਹੁਤ ਹੀ ਪਿਆਰੇ ਬੱਚਿਓ, ਕੁਝ ਸੰਸਥਾਵਾਂ, ਕੁਝ ਲੋਕ, ਕੁਝ ਸ਼ਖਸੀਅਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਦੇ ਕਾਫਲੇ ਬਣਾ ਕੇ ਚੱਲਦੀਆਂ ਨੇ ਜਿਨ੍ਹਾਂ ਦਾ ਮੁੱਖ ਮੰਤਵ ਸਿਰਫ ਤੇ ਸਿਰਫ ਸਮਾਜ ਭਲਾਈ ਹੁੰਦਾ ਹੈ। ਉਹਨਾਂ ਦਾ ਕੋਈ ਹੋਰ ਮੰਤਵ ਨਹੀਂ ਹੁੰਦਾ। ਉਹ ਸਿਰਫ ਆਪਣੇ ਇਲਾਕੇ ਦੇ, ਆਪਣੇ ਦੇਸ਼ ਦੇ, ਆਪਣੇ ਪਿੰਡ ਦੀ ਭਲਾਈ ਬਾਰੇ ਸੋਚਦੀਆਂ ਨੇ। ਇਹ ਸੰਸਥਾਵਾਂ ਉਹ ਇਸ ਤਰ੍ਹਾਂ ਦਾ ਕਾਫਲਾ ਬਣਾ ਕੇ ਚੱਲਦੀਆਂ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਊਚ ਨੀਚ, ਕੋਈ ਜਾਤ ਪਾਤ, ਕੋਈ ਭੇਦਭਾਵ ਨਹੀਂ ਹੁੰਦਾ। ਸਿਰਫ ਤੇ ਸਿਰਫ ਇਹ ਮੰਤਵ ਹੁੰਦਾ ਹੈ ਕਿ ਅਸੀਂ ਆਪਣੇ ਸਮਾਜ ਨੂੰ ਕਿਸ ਤਰ੍ਹਾਂ ਉੱਚਾ ਚੱਕਣਾ ਹੈ। ਤੇ ਉਹਨਾਂ ਦੇ ਵਿੱਚ ਸਭ ਤੋਂ ਮੋਹਰੀ ਰੱਖ ਕੇ ਚੱਲਦੇ ਨੇ ਆਪਣੇ ਇਲਾਕੇ ਦੇ ਬੱਚਿਆਂ ਨੂੰ, ਕਿਉਂਕਿ ਜਿਵੇਂ ਦੱਸ ਕੇ ਗਏ ਨੇ ਤੁਹਾਨੂੰ ਕਿ ਭਵਿੱਖ ਸਾਡੇ ਸਕੂਲ ਦੇ ਬੱਚੇ ਹੁੰਦੇ ਹਨ। ਸੋ ਅੱਜ ਇਸ ਮੌਕੇ ਤੇ ਮੈਂ ਰੋਟਰੀ ਕਲੱਬ ਆਫ ਬੰਗਾ ਗਰੀਨ ਦੇ ਸਾਰੇ ਹੀ ਅਹੁਦੇਦਾਰ, ਸਾਰੀਆਂ ਹੀ ਸਤਿਕਾਰਯੋਗ ਸ਼ਖਸੀਅਤਾਂ ਜਿਨ੍ਹਾਂ ਨੇ ਇਸ ਸਕੂਲ ਨੂੰ ਡਿਜੀਟਲ ਲਰਨਿੰਗ ਦੇ ਲੈਵਲ ਦਾ ਬਣਾਉਣ ਵਾਸਤੇ ਪ੍ਰੋਜੈਕਟਰ ਭੇਂਟ ਕੀਤਾ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਨਾਲ ਦੀ ਨਾਲ ਸਾਡੇ ਪਿੰਡ ਤੋਂ ਆਈਆਂ ਹੋਈਆਂ ਸਤਿਕਾਰਯੋਗ ਸਾਰੀਆਂ ਹਸਤੀਆਂ ਜਿਹੜੇ ਅਸੀਂ ਇੱਕ ਖੁਸ਼ੀ ਦੇ ਮੌਕੇ ਤੇ ਸਾਡੇ ਵਿੱਚ ਸ਼ਾਮਿਲ ਹੋਣ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਪਿਆਰੇ ਬੱਚਿਓ, ਡਿਜੀਟਲ ਲਰਨਿੰਗ, ਈ ਲਰਨਿੰਗ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਹੈ।
ਕਲਾਸਰੂਮ ਜਿਹੜੇ ਨੇ, ਉਹਨਾਂ ਦੇ ਵਿੱਚ ਜਿਹੜਾ ਪ੍ਰੋਜੈਕਟਰ ਹੈ, ਉਹਦੀ ਇੱਕ ਖਾਸ ਲੋੜ ਹੈ। ਕੋਈ ਵੀ ਵਿਸ਼ਾ ਅਸੀਂ ਪੜ੍ਹਾਉਂਦੇ ਹਾਂ, ਚਾਹੇ ਸਾਇੰਸ ਹੈ, ਚਾਹੇ ਮੈਥ ਹੈ, ਚਾਹੇ ਪੰਜਾਬੀ ਹੈ, ਜੇਕਰ ਪ੍ਰੋਜੈਕਟਰ ਦੇ ਥਰੂ ਪੜ੍ਹਾਇਆ ਜਾਵੇ ਤਾਂ ਉਹ ਜਿਹੜਾ ਵਿਸ਼ਾ ਹੈ ਉਹਨੂੰ ਐਕਸਪਲੇਨ ਕਰਨਾ ਆਸਾਨ ਹੋ ਜਾਂਦਾ ਹੈ, ਉਹ ਤੁਹਾਡੀ ਸਮਝ ਦੇ ਵਿੱਚ ਸੌਖਿਆਂ ਹੀ ਆ ਜਾਂਦਾ ਹੈ। ਅਧਿਆਪਕ ਜਿਹੜਾ ਹੈ ਉਸ ਨੂੰ ਆਪਣੇ ਵਿਸ਼ੇ ਦੇ ਨਾਲ ਸੰਬੰਧਿਤ ਕਈ ਟੌਪਿਕ ਜਿਹੜੇ ਨੇ ਇਸ ਤੋਂ ਆਸਾਨੀ ਦੇ ਨਾਲ ਲੱਭ ਜਾਂਦੇ ਨੇ, ਤਾਂ ਕਿ ਉਹ ਤੁਹਾਡੇ ਤੱਕ ਇਹਨਾਂ ਨੂੰ ਹੋਰ ਵੀ ਸੌਖੇ ਢੰਗ ਦੇ ਨਾਲ ਪਰੋਸ ਸਕਣ ਤੁਹਾਨੂੰ। ਸੋ ਇਹ ਜਿਹੜੀ ਸਮੇਂ ਦੀ ਲੋੜ ਹੈ, ਸਮੇਂ ਦਾ ਹਾਣੀ ਬਣਨ ਵਾਸਤੇ ਜਿਹੜਾ ਹੈ, ਇਹ ਸਾਡੀ ਸੰਸਥਾ ਨੂੰ ਇਹਨਾਂ ਨੇ ਪ੍ਰੋਜੈਕਟਰ ਭੇਟ ਕੀਤਾ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਆਸ ਕਰਦੇ ਹਾਂ ਕਿ ਇਹ ਹਮੇਸ਼ਾ ਸਾਡੇ ਨਾਲ ਇਸੇ ਤਰ੍ਹਾਂ ਹੀ ਜੁੜੇ ਰਹਿਣਗੇ ਔਰ ਸਾਡੇ ਜਿਹੜੇ ਬੱਚੇ ਨੇ ਇਸ ਤੋਂ ਬਹੁਤ ਹੀ ਲਾਹਾ ਲੈਣਗੇ। ਤੁਸੀਂ ਸਾਰੇ ਹੀ ਜਾਣਦੇ ਹੋ, ਜਿੱਥੇ ਵੀ ਚਲੇ ਜਾਈਏ ਅੱਜ ਤੱਕ, ਕਿਤੇ ਵੀ ਕਿਸੇ ਵੀ ਥਾਂ ਤੇ ਜਾਈਏ, ਕਿਸੇ ਵੀ ਦਫ਼ਤਰ ਦੇ ਵਿੱਚ ਜਾਈਏ, ਜਿਹੜੀ ਈ ਲਰਨਿੰਗ ਹੈ ਜਾਂ ਡਿਜੀਟਲ ਲਰਨਿੰਗ ਹੈ, ਉਹਦਾ ਬਹੁਤ ਹੀ ਮਹੱਤਵ ਹੈ। ਤੁਸੀਂ ਕੋਈ ਫਾਰਮ ਬਣਵਾਉਣਾ ਹੈ, ਤੁਸੀਂ ਕੋਈ ਡਾਕੂਮੈਂਟ ਬਣਵਾਉਣਾ, ਤੁਸੀਂ ਆਧਾਰ ਕਾਰਡ ਬਣਾਉਣਾ, ਕੁਝ ਵੀ ਬਣਾਉਣਾ ਹੈ, ਉਹ ਸਾਰਾ ਨਵੀਂ ਟੈਕਨੋਲੋਜੀ ਦੇ ਥਰੂ ਹੀ ਸਾਰਾ ਕੁਝ ਬਣ ਰਿਹਾ ਹੈ। ਠੀਕ ਹੈ, ਸਮੇਂ ਦੇ ਹਾਣੀ ਬਣਨਾ ਪੈਂਦਾ ਹੈ। ਸਮੇਂ ਦਾ ਹਾਣੀ, ਜਦੋਂ ਸਿੱਖਿਆ ਸ਼ੁਰੂ ਹੋਈ ਸੀ, ਉਦੋਂ ਸਮੇਂ ਦਾ ਹਾਣੀ ਬਣਨ ਵਾਸਤੇ ਦਰਖਤਾਂ ਦੇ ਥੱਲੇ ਜਿਹੜੀ ਸਿੱਖਿਆ ਸ਼ੁਰੂ ਕੀਤੀ ਗਈ ਸੀ। ਫਿਰ ਹੌਲੀ ਹੌਲੀ ਬਲੈਕ ਬੋਰਡ ਦੀ ਖੋਜ ਹੋਈ, ਫਿਰ ਹੌਲੀ ਹੌਲੀ ਅਧਿਆਪਕਾਂ ਨੇ ਪ੍ਰੋਜੈਕਟਰ ਯੂਜ਼ ਕਰਨੇ ਸ਼ੁਰੂ ਕਰ ਦਿੱਤੇ, ਗਲੋਬ ਯੂਜ਼ ਕਰਨੇ ਸ਼ੁਰੂ ਕਰਤੇ, ਚਾਰਟ ਦੇ ਥਰੂ ਜਿਹੜੀ ਤੁਹਾਨੂੰ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ। ਪਰ ਸਮੇਂ ਦਾ ਹਾਣੀ ਨਾਲ ਦੀ ਨਾਲ ਬਣਨਾ ਜਿਹੜਾ ਉਹ ਜ਼ਰੂਰੀ ਸਮਝਿਆ, ਤਾਂ ਕਿ ਇਹ ਹੁਣ ਜਿਹੜੀ ਨਵੀਂ ਟੈਕਨੋਲੋਜੀ ਹੈ, ਇਸ ਨੂੰ ਵੀ ਜਿਹੜਾ ਹੈ ਅਸੀਂ ਅਪਣਾ ਸਕੀਏ। ਸੋ ਬੱਚਿਓ, ਇਸ ਦਾ ਜ਼ਰੂਰ ਅਸੀਂ ਲਾਹਾ ਲੈਣਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਆ, ਅਸੀਂ ਬਾਕੀ ਸਮਾਜ ਦੇ ਜਿਹੜੇ ਨਾਲ ਹੈ, ਉਹਦੇ ਨਾਲ ਅਸੀਂ ਜੁੜ ਕੇ ਚੱਲੀਏ। ਜਿਵੇਂ ਕਿ ਤੁਹਾਨੂੰ ਇਹਨਾਂ ਨੇ ਅਨਾਉਂਸ ਕੀਤਾ ਹੈ ਕਿ ਕੋਈ ਵੀ ਬੱਚਾ ਜਿਹੜਾ ਹੈ, ਕੋਈ ਡਾਕਟਰ ਬਣਨਾ ਚਾਹੁੰਦਾ ਹੈ, ਕੋਈ ਵਕੀਲ ਬਣਨਾ ਚਾਹੁੰਦਾ ਹੈ, ਉਸ ਨੂੰ ਕਿਸੇ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ, ਤਾਂ ਬੱਚਿਓ, ਤੁਹਾਡੇ ਸਾਹਮਣੇ ਜਿਹੜੇ ਰਸਤੇ ਖੁੱਲ੍ਹੇ ਹੋਏ ਨੇ। ਤੁਸੀਂ ਜਦੋਂ ਵੀ ਤੁਹਾਨੂੰ ਕਿਸੇ ਵੀ ਫਾਈਨੈਂਸ਼ੀਅਲ ਲੋੜ ਦੀ ਲੋੜ ਪੈਂਦੀ ਹੈ, ਤਾਂ ਜ਼ਰੂਰ ਇਹਨਾਂ ਨਾਲ ਰਾਬਤਾ ਕਾਇਮ ਕਰੋ, ਪਰ ਸ਼ਰਤ ਇਹ ਹੈ ਕਿ ਤੁਹਾਨੂੰ ਜਿਹੜਾ ਆ ਉਹ ਪੜ੍ਹਨਾ ਪਏਗਾ। ਸੋ ਮੈਂ ਆਏ ਹੋਏ ਪਤਵੰਤੇ ਸੱਜਣਾਂ ਨੂੰ ਵੀ ਯਾਦ ਦਿਲਾਉਂਦਾ ਹਾਂ ਕਿ ਜਿਹੜੀ ਵੀ ਤੁਸੀਂ ਸਾਨੂੰ ਇਹ ਪ੍ਰੋਜੈਕਟਰ ਦੀ ਭੇਂਟ ਕੀਤਾ ਹੈ, ਸਾਡੇ ਬੱਚੇ ਜਿਹੜੇ ਨੇ ਇਸ ਦਾ ਜ਼ਰੂਰ ਲਾਹਾ ਲੈਣਗੇ ਔਰ ਤੁਹਾਡੀਆਂ ਉਮੀਦਾਂ ਦੇ ਜਿਹੜੇ ਬੱਚੇ ਨੇ ਉਹ ਖਰੇ ਉਤਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਜਿਹੜਾ ਸਾਨੂੰ ਸਹਿਯੋਗ ਦਿੰਦੇ ਰਹੋਗੇ ਸੰਸਥਾ ਨੂੰ। ਤੁਹਾਡੀ ਸਾਨੂੰ ਹਮੇਸ਼ਾ ਹੀ ਜਿਹੜੀ ਆ ਉਹ ਲੋੜ ਹੈ। ਧੰਨਵਾਦ, thank you so much.